YouTube ਤੇ ਸਾਡਾ Punjabi lok geet channel ਵੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਇੱਕ ਪਤੀ ਪਤਨੀ ਦਾ ਗੀਤ ਸੁਣਾਵਾਂਗੇ, ਜੋ ਕਿ ਪਤੀ ਐਬੀ ਵੈਲੀ ਹੁੰਦਾ ਹੈ, ਉਹਦੇ ਘਰ ਵਾਲੀ ਉਹਨੂੰ ਲੜਦੀ ਹੈ, ਪਰ ਉਹ ਕਹਿੰਦਾ ਵੀ ਮੈਨੂੰ ਮਾਫ ਕਰ ਦੇ। ਲਓ ਜੀ ਸੁਣੋ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ। ਚੰਗਾ ਲੱਗਿਆ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਲੀੜਾ ਤੇ ਲੱਤਾ ਚੰਨਾ ਸਾਰਾ ਵੇ ਵੇਚਤਾ, ਸਾਰਾ ਵੇ ਵੇਚਤਾ, ਇੱਕ ਰਹਿ ਗਈ ਪੇਕਿਆਂ ਵਾਲੀ ਸਾੜੀ। ਤੇਰੀਆਂ ਮੈਂ ਰੱਖਾ ਇੱਜ਼ਤਾਂ, ਦਾਰੂ ਪੀ ਕੇ ਜ਼ਮੀਨ ਸਾਰੀ ਗਾਲੀ। ਤੇਰੀਆਂ ਮੈਂ ਰੱਖਾ ਇੱਜ਼ਤਾਂ। ਚੁੱਪ ਕਰ ਬਿੱਲੋ ਐਵੇਂ ਗੱਲ ਕਿਉਂ ਵਧਾਈ ਐ? ਚੁੱਪ ਕਰ ਬਿੱਲੋ ਐਵੇਂ ਗੱਲ ਕਿਉਂ ਵਧਾਈ ਐ? ਇਹੋ ਹੁੰਦੇ ਨੇ ਸ਼ਰਾਬੀਆਂ ਦੇ ਕੰਮ ਮਾੜੇ, ਨੀ ਗੁੱਸਾ ਗਿਲਾ ਮਾਫ਼ ਕਰ ਦੇ ਮੇਰੀਏ ਨਰਮ ਪਤਲੀਏ ਨਾਰੇ, ਨੀ ਗੁੱਸਾ ਗਿਲਾ ਮਾਫ਼ ਕਰ ਦੇ। ਭਾਂਡੇ ਤੇ ਟੀਂਡੇ ਚੰਨਾ ਸਾਰੇ ਵੇ ਵੇਚ ਤੇ, ਸਾਰੇ ਵੇ ਵੇਚ ਤੇ, ਇੱਕ ਰਹਿ ਗਈ ਪੇਕਿਆਂ ਵਾਲੀ।
ਥਾਲੀ ਵੇ, ਤੇਰੀਆਂ ਮੈਂ ਰੱਖਾਂ ਇੱਜ਼ਤਾਂ। ਦਾਰੂ ਪੀ ਕੇ ਜ਼ਮੀਨ ਸਾਰੀ ਗਾਲੀ ਵੇ, ਤੇਰੀਆਂ ਮੈਂ ਰੱਖਾਂ ਇੱਜ਼ਤਾਂ। ਚੁੱਪ ਕਰ ਬਿੱਲੋ, ਐਵੇਂ ਗੱਲ ਕਿਉਂ ਵਧਾਈ ਐ, ਗੱਲ ਕਿਉਂ ਵਧਾਈ ਐ? ਇਹੋ ਹੁੰਦੇ ਨੇ ਸ਼ਰਾਬੀਆਂ ਦੇ ਕੰਮ ਮਾੜੇ, ਨੀ ਗੁੱਸਾ ਗਿਲਾ ਮਾਫ਼ ਕਰ ਦੇ ਮੇਰੀਏ ਨਰਮ ਪਤਲੀਏ ਨਾਰੇ, ਨੀ ਗੁੱਸਾ ਗਿਲਾ ਮਾਫ਼ ਕਰ ਦੇ। ਕੰਠੀ ਤੇ ਗਹਿਣੇ ਚੰਨਾ ਸਾਰੇ ਵੇ ਵੇਚ ਤੇ, ਸਾਰੇ ਵੇ ਵੇਚ ਤੇ, ਇੱਕ ਰਹਿ ਗਈ ਪੇਕਿਆਂ ਵਾਲੀ ਬਾਲੀ ਵੇ, ਤੇਰੀਆਂ ਮੈਂ ਰੱਖਾਂ ਇੱਜ਼ਤਾਂ। ਦਾਰੂ ਪੀ ਕੇ ਜ਼ਮੀਨ ਸਾਰੀ ਗਾਲੀ ਵੇ, ਤੇਰੀਆਂ ਮੈਂ ਰੱਖਾਂ ਇੱਜ਼ਤਾਂ। ਧੰਨਵਾਦ ਜੀ।